ਅ, ਸਾਡੇ ਮਾਨਯੋਗ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ ਵੱਲੋਂ ਜ਼ਿਲ੍ਹੇ ਦੇ ਵਿੱਚ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਸਾਡੇ ਪਿਛਲੇ ਦਿਨਾਂ ਦੇ ਵਿੱਚ ਮੁਹੱਲਾ ਕਲੀਨਿਕ ਅ, ਪਰਸ਼ੁਰਾਮ ਨਗਰ ਦੇ ਵਿੱਚ, ਢਿੱਲੋਂ ਕਲੋਨੀ ਪਰਸ਼ੁਰਾਮ ਨਗਰ ਦੇ ਵਿੱਚ ਹੈਗਾ, ਉੱਥੇ ਚੋਰੀ ਹੋਈ ਸੀਗੀ, ਜਿਹਦੇ ਵਿੱਚ ਚੋਰੀ ਹੋਇਆ ਸਮਾਨ ਸੀਗਾ ਜਿਵੇਂ ਅ, ਅ, ਕੰਪਿਊਟਰ, ਸੀ ਪੀ ਯੂ, ਮਨੀਟਰ, ਤਾਰਾਂ, ਪ੍ਰਿੰਟਰ, ਕੂਲਰ, ਇਨਵਰਟਰ, ਬੈਟਰੀ ਵਗੈਰਾ, ਇਹੋ ਜਿਹਾ ਜਿਹੜਾ ਸੀ ਕਾਫੀ ਸਮਾਨ ਉੱਥੋਂ ਚੋਰੀ ਹੋਇਆ ਸੀਗਾ। ਉਹਦੇ ਸੰਬੰਧ ਦੇ ਵਿੱਚ ਅ, ਅਸੀਂ ਨਾਮਲੂਮ ਵਿਅਕਤੀਆਂ ਦੇ ਖਿਲਾਫ ਜਿਹੜਾ ਸੀਗਾ ਇੱਕ ਮੁਕੱਦਮਾ ਦਰਜ ਕੀਤਾ ਸੀਗਾ। ਉਸ ਦੇ ਵਿੱਚ ਜਿਹੜਾ ਸੀ ਪਰਸੋਂ ਚਾਰ ਤਰੀਕ ਨੂੰ ਅੰਕੁਸ਼ ਭਾਟੀਆ, ਉੱਥੇ ਜਿਹੜਾ ਹੈਗਾ ਇੱਕ ਫਾਰਮਾਸਿਸਟ ਹੈਗਾ, ਆਮ ਆਦਮੀ ਕਲੀਨਿਕ ਦੇ ਵਿੱਚ ਹੀ ਲੱਗਿਆ ਹੋਇਆ, ਮੁਹੱਲਾ ਕਲੀਨਿਕ ਦੇ ਵਿੱਚ, ਉਹਦੇ ਬਿਆਨ ਦੇ ਜਿਹੜਾ ਹੈਗਾ ਅਸੀਂ ਛੇ ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਹੈਗਾ, ਜਿਹਦੇ 'ਚ ਰਾਜਵਿੰਦਰ ਉਰਫ ਰਾਜਾ, ਰਣਜੀਤ ਸਿੰਘ ਉਰਫ ਟਿੱਕੀ, ਸੁਲਤਾਨ ਉਰਫ ਰਾਜੂ, ਨਿਖਲ ਉਰਫ ਨਿੱਕੂ, ਵਿਕਰਮ ਕੁਮਾਰ ਤੇ ਵਿਸ਼ਾਲ ਕੁਮਾਰ। ਇਹਨਾਂ ਛੇਆਂ ਨੂੰ ਨੋਮੀਨੇਟ ਕਰਨ ਤੋਂ ਬਾਅਦ ਜਿਹੜਾ ਸੀ ਏਐਸਆਈ ਕਸ਼ਮੀਰ ਸਿੰਘ ਨੇ ਜਿਹੜਾ ਸੀ ਉਹਨੂੰ ਇਤਲਾਹ ਮਿਲੀ ਤਾਂ ਉਹਨੂੰ ਦੁਸਹਿਰਾ ਗਰਾਊਂਡ ਦੇ ਵਿੱਚੋਂ ਅ, ਛੇਆਂ ਦੋਸ਼ੀਆਂ ਨੂੰ ਅ, ਅ, ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚ ਜਿਹੜਾ ਸਮਾਨ ਚੋਰੀ ਹੋਇਆ ਸੀ ਉਹ ਸਾਰਾ ਚੋ- ਸਮਾਨ ਸੀ ਜਿਹੜਾ ਬਰਾਮਦ ਕਰਵਾ ਲਿਆ ਗਾ, ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਜਿਹੜਾ ਸੀਗਾ ਅ, ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਜਿਹੜੀ ਇਹਦੀ ਤਫਤੀਸ਼ ਚੱਲ ਰਹੀ ਹੈ ਜੀ।
ਧਾਲੀਵਾਲ ਸਾਹਿਬ, ਇਹ ਤੋਂ ਪਹਿਲਾਂ ਵੀ ਉੱਥੇ ਦੋ ਵਾਰ ਚੋਰੀ ਹੋ ਚੁੱਕੀ ਹੈ।
ਜੀ, ਇਸ ਤੋਂ ਪਹਿਲਾਂ ਵੀ ਦੋ ਵਾਰ ਚੋਰੀ ਹੋਈ ਆ, ਉਹ ਹੋਰ ਬੰਦੇ ਸੀ, ਅਸੀਂ ਟਰੇਸ ਕਰਕੇ ਉਹਨਾਂ ਤੋਂ ਵੀ ਰਿਕਵਰੀ, ਤਾਰਾਂ ਵਗੈਰਾ ਚੋਰੀ ਹੋਈਆਂ ਸੀ ਉੱਥੇ, ਤਾਂ ਉਹ ਜਿਹੜੀ ਸੀ ਅਸੀਂ ਉਹਨਾਂ ਤੋਂ ਰਿਕਵਰੀ ਕਰਵਾ ਲਈ ਸੀ ਆਲਰੇਡੀ ਪਹਿਲੀ। ਜਿਹੜੀਆਂ ਹੁਣ ਦੋ ਦਿਨ ਚੋਰੀ ਹੋਈ ਹੈ, ਇਹ ਸਾਰੀ ਰਿਕਵਰੀ ਜਿਹੜੀ ਇਹਨਾਂ ਤੋਂ ਅਸੀਂ ਉਹ ਕਰਵਾ ਲਈ ਹੈ।
ਇਹ ਚੋਰੀਆਂ ਕਰਨ ਵਾਲੇ ਲੋਕ ਉੱਥੋਂ ਦੇ ਹੀ ਨੇ ਜਾਂ ਇਹ ਕੋਈ ਬਾਹਰਲਾ ਗੈਂਗ ਹੈ?
ਇਹ ਸਾਰੇ ਇਸੇ ਮੁਹੱਲਿਆਂ ਦੇ ਰਹਿਣ ਵਾਲੇ ਹੀ ਹੈ, ਇਸੇ ਥਾਣੇ ਦੇ, ਇੱਕ ਥਾਣਾ ਕਨਾਲ ਦੇ ਏਰੀਏ ਦੇ ਹੀ ਹੈ। ਥੋੜ੍ਹਾ ਮੋਟਾ ਜਿਹੜਾ ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ। ਇਹ ਇਸ ਮੁਹੱਲਾ ਕਲੀਨਿਕ ਦੇ ਵਿੱਚ ਜਿਹੜੀਆਂ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਉਹ ਅਕਸਰ ਹੀ ਇੱਥੋਂ ਲੈਣ ਦੇ ਲਈ ਜਾਂਦੇ ਆ ਤੇ ਉੱਥੇ ਹੀ ਇਹ ਇਕੱਠੇ ਹੋਏ ਸੀ ਕਲੀਨਿਕ ਦੇ ਵਿੱਚ ਹੀ। ਉੱਥੋਂ ਹੀ ਇਹਨਾਂ ਨੇ ਆਪਦੀ ਵਿਉਂਤ ਬਣਾ ਕੇ ਉੱਥੋਂ ਪਿਛਲੀ ਵਾਰੀ ਤਾਂ ਇਹ ਜੀਭ ਦੇ ਥੱਲੇ ਰੱਖਣ ਵਾਲੀਆਂ ਗੋਲੀਆਂ ਹੀ ਉੱਥੋਂ ਚੋਰੀ ਕੀਤੀਆਂ ਸੀ ਇਹਨਾਂ ਨੇ।
ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜਾ ਸਮਾਨ ਚੋਰੀ ਕਰਿਆ ਸੀ, ਉਹ ਭੰਨ ਤੋੜ ਕਰਤੀ ਸਾਰੇ ਦੀ।
ਹਾਂਜੀ, ਜਿਹੜਾ ਸਾਨੂੰ ਸਮਾਨ ਬਰਾਮਦ ਹੋਇਆ ਉਹ ਕਾਫੀ ਹੱਦ ਤੱਕ ਉਹਨਾਂ ਦਾ ਨੁਕਸਾਨ ਕੀਤਾ ਹੋਇਆ ਹੈਗਾ ਸਮਾਨ ਦਾ।
ਇਹ ਕੌਣ ਲੋਕ ਨੇ ਜੀ ਇਹ ਕੋਈ?
ਇਹ ਕੋਈ ਹਲਵਾਈ ਦਾ ਕੰਮ ਕਰਦਾ, ਕੋਈ ਸਪੇਅਰ ਪਾਰਟ ਤੇ ਪ੍ਰਾਈਵੇਟ ਤੌਰ ਤੇ ਨੌਕਰੀ ਕਰਦਾ, ਇਸ ਤਰ੍ਹਾਂ ਛੋਟੇ-ਮੋਟੇ ਕੰਮ ਕਰਨ ਵਾਲੇ ਹੀ ਸਾਰੇ ਬੰਦੇ ਹੈਗੇ ਜਿਹੜੇ।
ਪ੍ਰਵਾਸੀ ਟਾਈਪ ਕੋ ਬੰਦੇ ਨੇ ਜਾਂ
ਨਹੀਂ, ਜ਼ਿਆਦਾ ਸਾਰੇ ਮੈਕਸੀਮਮ ਜਿਹੜੇ ਹੈਗੇ ਆ ਸਾਰੇ ਆਪਣੇ ਏਰੀਏ ਦੇ ਹੀ ਰਹਿਣ ਵਾਲੇ ਆ, ਪ੍ਰਵਾਸੀ ਟਾਈਪ ਤਾਂ ਨਹੀਂ ਹੈਗੇ।
ਇਹ ਮਾ
ਮਾਸਟਰਮਾਈਂਡ ਕੌਣ ਹੈ ਇਹਨਾਂ ਦਾ ਜਿਹੜਾ?
ਇਹਨਾਂ ਦਾ ਮਾਸਟਰਮਾਈਂਡ ਮੇਨ ਤਾਂ ਸਾਰੇ ਮਾਸਟਰਮਾਈਂਡ ਕੋਈ ਬਹੁਤੇ ਚੋਰੀਆਂ ਵਾਲੇ, ਛੋਟੀਆਂ-ਛੋਟੀਆਂ ਚੋਰੀਆਂ ਵਾਲੇ ਹੈਗੇ ਆ, ਸਾਰੇ ਇਕੱਠੇ ਹੋ ਕੇ। ਮੇਨ ਤਾਂ ਜਿਹੜਾ ਚੋਰੀ ਦਾ ਇਹਨਾਂ ਦਾ ਮਕਸਦ ਸੀ, ਜੀਭ ਥੱਲੇ ਜਿਹੜੇ ਰੱਖਣ ਵਾਲੀਆਂ ਗੋਲੀਆਂ ਹੁੰਦੀਆਂ ਨਸ਼ੇ ਵਾਲੀਆਂ,
ਨਸ਼ੇ ਬੂਫਨ ਦੀਆਂ?
ਨਸ਼ੇ।
ਜਿਹੜੀ ਜੀਭ ਦੇ ਥੱਲੇ ਰੱਖਦੇ ਗੋਲੀ ਨਸ਼ਾ ਛਡਾਉਣ ਦੇ ਲਈ ਦਿੱਤੀ ਜਾਂਦੀ ਹੈ।
ਹੂੰ ਹੂੰ।
ਇਹ ਚੋਰੀ ਰਾਤ ਨੂੰ ਹੋਈ ਹੈ ਜੀ?
ਹਾਂਜੀ, ਇਹ ਉੱਥੇ ਚੋਰੀ ਕਰਨ ਦੇ ਲਈ ਜਾਂਦੇ ਸੀ। ਜਦੋਂ ਨਸ਼ੇ ਦੀ ਉਹ ਮਤਲਬ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਇਹਨਾਂ ਨੂੰ ਨਹੀਂ ਮਿਲੀਆਂ ਤਾਂ ਜਿਹੜਾ ਉੱਥੇ ਬਾਕੀ ਸਮਾਨ ਸੀ ਇਹਨਾਂ ਨੇ ਉਹ ਉੱਥੋਂ ਉਹ ਚੋਰੀ ਕਰ ਲਿਆ।
ਇਹ ਚੌਕੀਦਾਰ ਵਗੈਰਾ ਨਹੀਂ ਹੁੰਦਾ ਜੀ ਇੱਥੇ ਮੁਹੱਲਾ ਕਲੀਨਿਕਾਂ ਦੇ?
ਨਹੀਂ, ਉਹਨਾਂ ਦੇ ਮੁਹੱਲਾ ਕਲੀਨਿਕ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਵੀ ਨਹੀਂ ਲਗਵਾਇਆ ਹੋਇਆ ਤੇ ਨਾ ਹੀ ਕੋਈ ਉੱਥੇ ਚੌਕੀਦਾਰ ਦੀ ਸੁਵਿਧਾ ਹੈਗੀ।
ਤੇ ਤੇ ਸ਼ਹਿਰ ਦੇ ਵਿੱਚ, ਚਾਹੇ ਬੇਅੰਤ ਨਗਰ ਦੀ ਗੱਲ ਕਰ ਲਈਏ, ਸ਼ਹਿਰ ਦੇ ਵਿੱਚ ਹੋਰ ਵੀ ਮੁਹੱਲਾ ਕਲੀਨਿਕਾਂ 'ਚ ਤਿੰਨ ਤਿੰਨ ਚਾਰ ਚਾਰ ਵਾਰੀ ਚੋਰੀਆਂ ਹੋ ਚੁੱਕੀਆਂ। ਅਹ ਤੁਸੀਂ ਲਿਖ ਕੇ ਭੇਜੋਗੇ ਵੀ ਉਹਨਾਂ ਕੋਲ ਚੌਕੀਦਾਰ ਜਾਂ ਸੀਸੀਟੀਵੀ ਕੋਈ ਵੀ ਨਹੀਂ ਹੁੰਦਾ?
ਸਾਡੀ ਉਹਨਾਂ ਦੇ ਨਾਲ, ਜਿਹੜੇ ਉੱਥੋਂ ਦੇ ਇੰਚਾਰਜ ਹੈਗੇ, ਉਹਨਾਂ ਦੇ ਨਾਲ ਗੱਲ ਹੋਈ ਹੈ ਜੀ। ਅਸੀਂ ਉਹਨਾਂ ਨੂੰ ਸਲਾਹ ਦਿੱਤੀ ਹੈ ਵੀ ਜਿਹੜਾ ਸੀਸੀਟੀਵੀ ਕੈਮਰੇਜ਼ ਵਗੈਰਾ ਲਗਵਾ ਲਓ ਤਾਂ ਜੋ ਇੱਦਾਂ ਦਾ ਕੋਈ ਕ੍ਰਾਈਮ ਹੁੰਦਾ ਉਹਨੂੰ ਸਾਨੂੰ ਡਿਟੈਕਟ ਕਰਨ ਦੇ ਵਿੱਚ ਮਦਦ ਮਿਲੇ।